ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਮਹਿਲਾ ਸ਼ਕਤੀ ਜਿੰਦਾਬਾਦ, ਮਹਿਲਾ ਸ਼ਕਤੀ।
ਸੰਧੂ ਕਲੋਨੀ ਸਥਿਤ ਆਮ ਆਦਮੀ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਸਮਾਗਮ ਕੀਤਾ ਗਿਆ, ਜਿਸ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਦੌਰਾਨ ਗ੍ਰੰਥੀ ਸਿੰਘ ਵੱਲੋਂ ਅਰਦਾਸ ਕਰਨ ਉਪਰੰਤ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਰਿਬਨ ਕੱਟ ਕੇ ਦਫ਼ਤਰ ਦਾ ਕੀਤਾ ਉਦਘਾਟਨ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਸਾਡੇ ਸਾਰੇ ਭਰਾ ਦੀਪਾ ਰਾਮਗੜ੍ਹ ਜੀ, ਟਿਵਾਣਾ ਸਾਹਿਬ, ਸਾਡੀ ਨਗਰ ਪੰਚਾਇਤ ਭਾਦਸੋਂ ਦੀ ਟੀਮ, ਸਾਡੇ ਵਲੰਟੀਅਰ ਸਾਹਿਬਾਨ ਨੇ ਮੰਗ ਕਰਦੇ ਸੀ ਵੀ ਆਪਾਂ ਨੂੰ ਆਫਿਸ ਉੱਤੇ ਖੋਲ੍ਹਣਾ ਚਾਹੀਦਾ ਕਿ ਕਈ ਵਾਰੀ ਕੋਈ ਬਜ਼ੁਰਗ ਹੁੰਦਾ ਜਾਂ ਕੋਈ ਮੈਡੀਕਲ ਫਿਟਨੈਸ ਨਹੀਂ ਕਿਸੇ ਦੀ, ਉਹਨੂੰ ਦਫ਼ਤਰ ਆਉਣਾ ਹੁੰਦਾ ਤਾਂ ਬੜੀ ਤਕਲੀਫ ਹੁੰਦੀ ਹੈ ਭਾਦਸੋਂ ਤੋਂ ਨਾਭੇ ਜਾਣਾ। ਤੇ ਉਹਨਾਂ ਦੀ ਸਭ ਦੀ ਮੰਗ ਨੂੰ ਦੇਖਦੇ ਹੋਏ ਅੱਜ ਭਾਦਸੋਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਜੀ ਮੁੱਖ ਦਫ਼ਤਰ ਖੋਲ੍ਹਿਆ ਭਾਦਸੋਂ ਦਾ, ਜਿਹਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਪ੍ਰੋਪਰ ਸਟਾਫ ਬੈਠੇਗਾ ਔਰ ਕੋਈ ਵੀ ਭੈਣ ਭਰਾ ਨਾਭਾ ਦੇ ਇਹ ਪਿੰਡਾਂ ਦੇ ਵਿੱਚ, ਇਸ ਬਲਾਕ ਭਾਦਸੋਂ ਵਾਲੇ ਪਿੰਡਾਂ ਚੋਂ, ਭਾਦਸੋਂ ਸ਼ਹਿਰ ਚੋਂ ਕੋਈ ਵੀ ਜਿਹੜੇ ਕੋਈ ਕੰਮ ਦੇ ਸੰਬੰਧ ਦੇ ਵਿੱਚ ਆਉਣਾ ਚਾਹੁੰਦੇ ਆ, ਤੁਹਾਨੂੰ ਨਾਭੇ ਆਉਣ ਦੀ ਲੋੜ ਨਹੀਂ, ਤੁਸੀਂ ਭਾਦਸੋਂ ਦਫ਼ਤਰ ਦੇ ਵਿੱਚ ਆਓ। ਹਰੇਕ ਚੀਜ਼ ਦੀ ਮੋਨੀਟਰਿੰਗ ਹੋਏਗੀ ਔਰ ਹਰੇਕ ਦਾ ਕੰਮ ਜਿਹੜਾ ਜੀ ਜਿਹੜਾ ਪਹਿਲ ਦੇ ਆਧਾਰ ਤੇ ਅਸੀਂ ਕਰਨ ਦੀ ਪਹਿਲਾਂ ਵੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਹਲਕਾ ਨਾਭਾ ਦਾ ਮੁੱਖ ਦਫ਼ਤਰ ਨਾਭਾ ਵੀ ਚੱਲ ਰਿਹਾ, ਉੱਥੇ ਵੀ ਬਹੁਤ ਸਾਰੀ ਸੰਗਤ ਆਉਂਦੀ ਹੈ ਜੀ, ਤੇ ਇਹ ਆਫਿਸ ਦੇ ਨਾਲ ਬਹੁਤ ਵੱਡਾ ਬੈਨੀਫਿਟ ਜਿਹੜਾ ਮਿਲੇਗਾ। ਔਰ ਹਫਤੇ ਦੇ ਵਿੱਚ ਦੋ ਦਿਨ ਮੈਂ ਖੁਦ ਆਪ ਇੱਥੇ ਬੈਠਿਆ ਕਰੂੰਗਾ ਔਰ ਆਪ ਸੰਗਤ ਦੇ ਨਾਲ ਗੱਲਬਾਤ ਕਰਕੇ ਜਿਹੜੀ ਹੈ ਜੀ ਲੋਕ ਮਿਲਣੀ ਕਰਿਆ ਕਰਾਂਗੇ।
ਕਿਹੜੇ ਕਿਹੜੇ ਦਿਨ ਡਿਸਾਈਡ ਕੀਤੇ ਜੀ ਇੱਥੇ ਆਉਣ?
ਮੈਂ ਸੋਚਦਾ ਸੀ ਕਿ ਜਿਵੇਂ ਸੋਮਵਾਰ ਜਾਂ ਸ਼ੁੱਕਰਵਾਰ ਦੋ ਦਿਨ ਐਸੇ ਹੋਣ ਜਿਹੜੇ ਭਾਦਸੋਂ ਮੁੱਖ ਆਫਿਸ ਵਾਸਤੇ ਰੱਖੇ ਜਾਣ। ਔਰ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਕਿਉਂਕਿ ਪਾਰਟੀ ਹਮੇਸ਼ਾ ਹੀ ਚਾਹੁੰਦੀ ਹੈ ਕਿ ਸੰਗਠਨ ਮਜ਼ਬੂਤ ਹੋਵੇ, ਪਾਰਟੀ ਮਜ਼ਬੂਤ ਹੋਵੇ, ਲੋਕਾਂ ਦੇ ਨਾਲ ਗਰਾਊਂਡ ਲੈਵਲ ਤੱਕ ਜੁੜਿਆ ਜਾਵੇ। ਜਿਵੇਂ ਤੁਸੀਂ ਦੇਖਿਆ ਅੱਜ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਸਾਡੀਆਂ ਭੈਣਾਂ ਜਿਹਨੇ ਰਾਜਵਿੰਦਰ ਕੌਰ ਖਰੋੜ ਜਿਹੜੇ ਸਾਡੇ ਕੋਆਰਡੀਨੇਟਰ ਨੇ ਮਹਿਲਾ ਵਿੰਗ ਵਿਧਾਨ ਸਭਾ ਨਾਭਾ ਦੇ, ਤੇ ਬਹੁਤ ਮਿਹਨਤ ਕਰ ਰਹੇ ਆ। ਪਿੰਡਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ ਔਰ ਹਰੇਕ ਵਿੰਗ ਦੀਆਂ ਮੀਟਿੰਗਾਂ, ਐਸਸੀ ਵਿੰਗ ਹੋ ਗਿਆ, ਟ੍ਰੇਡ ਵਿੰਗ ਹੋ ਗਿਆ, ਵਪਾਰ ਵਿੰਗ ਹੋ ਗਿਆ, ਮਹਿਲਾ ਵਿੰਗ ਹੋ ਗਿਆ, ਬੀਸੀ ਵਿੰਗ ਹੋ ਗਿਆ, ਤਕਰੀਬਨ ਪੰਦਰਾਂ ਦੇ ਆਸ-ਪਾਸ ਵਿੰਗ ਨੇ ਜਿਹਦੀਆਂ ਮੀਟਿੰਗਾਂ ਲਗਾਤਾਰ ਪਿੰਡਾਂ ਦੇ ਵਿੱਚ ਚੱਲ ਰਹੀਆਂ ਨੇ। ਔਰ ਲਗਾਤਾਰ ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਰਹੀ ਹੈ ਕਿ ਗਰਾਊਂਡ ਲੈਵਲ ਤੇ ਜਿਹੜੇ ਅਸੀਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਵਾਅਦੇ ਕੀਤੇ ਸੀ, ਜਿਹਨੂੰ ਅਸੀਂ ਗਰੰਟੀ ਕਹਿੰਦੇ ਸੀਗੇ, ਉਹਦੇ ਵਿੱਚੋਂ ਤਕਰੀਬਨ ਤਕਰੀਬਨ ਛੇਆਂ ਦੇ ਵਿੱਚੋਂ ਪੰਜ ਕੰਪਲੀਟ ਹੋ ਗਈਆਂ ਜੀ। ਇੱਕ ਲਾਸਟ ਗਰੰਟੀ ਰਹਿੰਦੀ ਹੈ, ਉਹ ਹੈ ਜੀ ਕਿ ਗਿਆਰਾਂ ਸੌ ਰੁਪਈਆ ਜਾਂ ਮਹਿਲਾਵਾਂ ਨੂੰ, ਉਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਗਲੇ ਬਜਟ ਦੇ ਵਿੱਚ ਉਹ ਵੀ ਅਨਾਉਂਸ ਕਰ ਦਿੱਤਾ ਜਾਏਗਾ। ਸੋ ਇਹ ਬਹੁਤ ਵੱਡੀ ਜਿਹੜੀ ਭਗਵੰਤ ਮਾਨ ਸਰਕਾਰ ਦੀ ਸੋਚ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਲਿਆਉਣਾ, ਲੋਕਾਂ ਦਾ ਬਹੁਤ ਵੱਡਾ ਫਤਵਾ ਜਿਹੜਾ ਜੀ ਇਤਿਹਾਸਕ ਮਿਲਣਾ ਆਮ ਆਦਮੀ ਪਾਰਟੀ ਨੂੰ, ਇਹ ਇੱਕ ਜ਼ਿੰਮੇਵਾਰੀ ਹੈ ਜਿਹੜੀ ਕਿਸੇ ਪਦ ਤੇ ਬਹਿ ਕੇ, ਕਿਸੇ ਗੱਦੀ ਦੇ ਉੱਪਰ ਬਹਿ ਕੇ, ਕਿਸੇ ਕੁਰਸੀ ਦੇ ਉੱਪਰ ਬਹਿ ਕੇ ਉਹ ਜ਼ਿੰਮੇਵਾਰੀ ਨੂੰ ਨਿਭਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਜਿਵੇਂ ਮੁੱਖ ਮੰਤਰੀ ਸਾਹਿਬ ਦਿਨ ਰਾਤ ਕੰਮ ਕਰ ਰਹੇ ਆ, ਸਾਡੇ ਮਿਨਿਸਟਰ ਸਾਹਿਬਾਨ ਕੰਮ ਕਰ ਰਹੇ ਆ, ਸਾਡੇ ਐਮਐਲਏ ਸਾਹਿਬਾਨ ਕੰਮ ਕਰ ਰਹੇ ਆ। ਸਾਡੀ ਕੋਸ਼ਿਸ਼ ਆ ਕਿ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਵੀ ਕੰਮ ਹੋਣੇ ਆ, ਦੇਖੋ ਕੰਮ ਤਾਂ ਹੋਣੇ ਆ ਫਾਈਨਾਂਸ ਦੇ ਮੁਤਾਬਕ ਕਿ ਜਿਵੇਂ ਜਿਵੇਂ ਬਜਟ ਆਊਗਾ ਉਸ ਤਰੀਕੇ ਨਾਲ ਕੰਮ ਹੋਣੇ ਆ। ਕਈ ਵਾਰੀ ਆਪਾਂ ਇਹ ਸੋਚਦੇ ਹਾਂ ਕਿ ਪੰਜ ਸਾਲ ਦੇ ਕੰਮ ਪੰਜ ਸਾਲ ਦੀ ਸਰਕਾਰ ਦੇ ਵਿੱਚ ਸ਼ਾਇਦ ਸਾਰੇ ਕੰਮ ਹੋ ਜਾਂਦੇ ਆ, ਇੱਦਾਂ ਦੀ ਨਹੀਂ, ਹਰ ਹਰ ਚੀਜ਼ ਦਾ ਇੱਕ ਸਿਸਟਮੈਟਿਕਲੀ ਹੁੰਦਾ ਜੀ। ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਛੇ ਸੌ ਯੂਨਿਟ ਬਿਜਲੀ ਪੂਰਾ ਪੰਜਾਬ ਉਹਦਾ ਆਨੰਦ ਲੈ ਰਿਹਾ ਜੀ ਪਿਛਲੇ ਸਾਢੇ ਤਿੰਨ ਸਾਲ ਤੋਂ, ਔਰ ਪੰਜਾਹ ਪਚਵੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ ਜਿਹੜੀਆਂ ਮਿਲ ਗਈਆਂ, ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ। ਤੁਸੀਂ ਦੇਖੋਗੇ ਪਹਿਲਾਂ ਟੈਂਡਰ ਲੱਗਦੇ ਸੀ, ਠੇਕੇ ਤੇ ਵਰਕਰ ਜਿਹੜੇ ਰੱਖੇ ਜਾਂਦੇ ਸੀ, ਹੁਣ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਹੁਣ ਠੇਕੇ ਤੇ ਮੁਲਾਜ਼ਮ ਨਹੀਂ, ਸਾਰੇ ਪਰਮਾਨੈਂਟ ਹੋ ਗਏ ਆ। ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਿਹੜਾ ਜੀ, ਉਹ ਮੇਰਾ ਖਿਆਲ ਆ ਇਹ ਇਤਿਹਾਸਕ ਕੰਮ ਹੈ ਜੀ ਜਿਹੜਾ ਮੁੱਖ ਮੰਤਰੀ, ਇਹ ਅਸੀਂ ਵਾਅਦਾ ਵੀ ਨਹੀਂ ਕੀਤਾ ਸੀ, ਇਹ ਕੋਈ ਗਰੰਟੀ ਵੀ ਨਹੀਂ ਦਿੱਤੀ ਸੀ, ਉਹ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਿਹੜਾ ਜੀ ਉਹ ਪਹੁੰਚ ਰਿਹਾ ਔਰ ਜਿਹੜੀ ਕੋਈ ਮਾੜੀ ਮੋਟੀ ਕਮੀ ਪੇਸ਼ੀ ਆ ਉਹ ਅਗਲੇ ਛੇ ਮਹੀਨਿਆਂ 'ਚ ਪੂਰੀ ਹੋ ਜਾਣੀ ਹੈ। ਨਹਿਰਾਂ ਪੱਕੀਆਂ ਹੋ ਗਈਆਂ, ਕਿਸੇ ਨੇ ਸੋਚਿਆ ਸੀ ਜੀ ਨਹਿਰਾਂ ਪੱਕੀਆਂ ਹੋ ਜਾਣਗੀਆਂ? ਕਿਸੇ ਨੇ ਸੋਚਿਆ ਸੀ ਕਿ ਸੌ ਏਕੜ ਪਿੱਛੇ ਇੱਕ ਮੋਗਾ ਲੱਗ ਜਾਏਗਾ ਪਾਣੀ ਦਾ, ਹਰੇਕ ਟੇਲ ਦਾ ਪਾਣੀ ਜਿਹੜਾ ਖੇਤਾਂ ਤੱਕ ਪਹੁੰਚੂਗਾ? ਇਹ ਇਤਿਹਾਸਕ ਕੰਮ ਹੋਇਆ ਜੀ। ਉਸ ਤੋਂ ਬਾਅਦ ਆਉਂਦਾ ਸਕੂਲਾਂ ਦਾ। ਆਪਾਂ ਭਾਦਸੋਂ 'ਚ ਬੈਠੇ ਹਾਂ, ਤੁਸੀਂ ਸਾਰੇ ਪੱਤਰਕਾਰ ਭਰਾਓ, ਭਾਦਸੋਂ ਦਾ ਐਮੀਨਾ ਸਕੂਲ ਜਿਹੜਾ ਬਣ ਰਿਹਾ ਜੀ ਆਪਣੇ ਆਪ ਦੇ ਵਿੱਚ ਮਿਸਾਲ ਹੈ ਜੀ। ਐਸੇ ਵਾਸ਼ਰੂਮ, ਐਸੇ ਕਲਾਸਰੂਮ, ਐਸਾ ਸਿਸਟਮ ਬਣ ਰਿਹਾ, ਗਿਆਰਾਂ ਕਰੋੜ ਰੁਪਏ ਦੇ ਨਾਲ ਐਮੀਨਾ ਸਕੂਲ ਬਣ ਰਿਹਾ। ਇਸ ਤੋਂ ਬਾਅਦ ਜਿਹੜਾ ਬॉयਜ਼ ਸਕੂਲ ਹੈ ਜੀ ਨਾਭਾ ਦੇ ਵਿੱਚ, ਉਹ ਵੀ ਐਮੀਨਾ ਸਕੂਲ ਆ। ਦੋ ਸਕੂਲ ਨੇ ਵਿਧਾਨ ਸਭਾ ਨਾਭਾ ਦੇ ਐਮੀਨਾ, ਉਹਦੇ ਵਿੱਚ ਵੀ ਮੈਨੂੰ ਭਾਈ ਸਾਹਿਬ ਦੱਸ ਰਹੇ ਜੀ ਕੋਈ ਜਾ ਕੇ ਆਏ, ਕਹਿੰਦੇ ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਕਦੇ ਵੀ ਇਸ ਲੈਵਲ ਦਾ ਕੰਮ ਇੱਥੇ ਹੋਊਗਾ। ਮੈਂ ਅੱਸੀ ਲੱਖ ਦਾ ਚੈੱਕ ਦੇ ਕੇ ਆਇਆ ਜੀ ਪਿੱਛੇ ਜੀ, ਉਹ ਕੰਮ ਸ਼ੁਰੂ ਹੋ ਗਿਆ ਜੀ। ਤੇ ਹੁਣ ਆ ਜਾਓ ਆਪਾਂ ਹਸਪੀਟਲ ਤੇ, ਜਿਹੜੀ ਸਿਹਤ ਹੈ ਜੀ, ਦੋ ਅਕਤੂਬਰ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਬਹੁਤ ਵੱਡੀ ਅਨਾਉਂਸਮੈਂਟ ਉਹਨਾਂ ਨੇ ਕੀਤੀ ਹੋਈ ਹੈ, ਲਾਗੂ ਕਰਨ ਜਾ ਰਹੇ ਆ ਕਿ ਹਰੇਕ ਪਰਿਵਾਰ ਦਾ, ਪੰਜਾਬ ਦੇ ਹਰੇਕ ਪਰਿਵਾਰ ਦਾ, ਚਾਹੇ ਇੱਕ ਪਰਿਵਾਰ 'ਚ ਦੋ ਜੀ ਨੇ, ਚਾਹੇ ਚਾਰ ਨੇ, ਚਾਹੇ ਛੇ ਨੇ, ਚਾਹੇ ਦਸ ਨੇ, ਦਸ ਲੱਖ ਰੁਪਈਆ ਜਿਹੜਾ ਜੀ ਸਿਹਤ ਬੀਮਾ ਉਹਦਾ ਸਰਕਾਰ ਲਾਗੂ ਕਰਨ ਜਾ ਰਹੀ, ਜਿਹਦੇ ਵਿੱਚ ਉਹਦਾ ਸਾਰਿਆਂ ਦਾ ਇਲਾਜ ਹੋਊਗਾ। ਸੋ ਕਿੱਡੀ ਵੱਡੀ ਗੱਲ ਹੋ ਗਈ। ਇਹ ਕਿਉਂ ਹੋਇਆ? ਜੇ ਇੱਕ ਇਮਾਨਦਾਰ ਸਰਕਾਰ ਆਈ, ਜੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ। ਅਸੀਂ ਬਿਆਸੀ ਪਹਿਲੀ ਵਾਰ ਜਿੱਤ ਕੇ ਆਏ, ਟੋਟਲ ਬਾਨਵੇਂ ਸੀ, ਬਿਆਸੀ ਪਹਿਲਾਂ ਜਿੱਤ ਕੇ ਆਏ। ਬਿਆਸੀ ਜਿਹੜੇ ਹਾਰੇ ਨੇ ਉਹ ਕੌਣ ਸੀ ਜੀ? ਜਿਹੜੇ ਲੰਮੇ ਸਮੇਂ ਤੋਂ ਕੁੰਡਲੀ ਮਾਰ ਕੇ ਬੈਠੇ ਸੀ, ਕੋਈ ਚਾਰ ਵਾਰ ਐਮਐਲਏ, ਕੋਈ ਪੰਜ ਵਾਰ ਐਮਐਲਏ, ਕੋਈ ਛੇ ਵਾਰ ਐਮਐਲਏ, ਕੋਈ ਤਿੰਨ ਵਾਰ ਮਿਨਿਸਟਰ, ਕੋਈ ਚਾਰ ਵਾਰ ਮਿਨਿਸਟਰ, ਉਹ ਲੋਕ ਹਾਰੇ ਨੇ। ਅੱਜ ਮੇਰੇ ਵਰਗਾ ਬੰਦਾ, ਮੈਂ ਆਪਣੀ ਤਨਖਾਹ ਵੀ ਜਿਹੜੀ ਹੈ ਤੇ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਤਨਖਾਹ ਮੇਰੇ ਖਾਤੇ 'ਚ ਆਉਂਦੀ ਹੈ। ਮੈਂ ਆਪਣੇ ਖਾਤੇ ਦੇ ਵਿੱਚੋਂ ਲੋੜਵੰਦ ਪਰਿਵਾਰ ਜਿਹੜੇ ਨੇ, ਕਿਸੇ ਗਰੀਬ ਦੀ ਸ਼ਾਦੀ ਹੈ, ਉਹਨੂੰ ਰਾਸ਼ਨ ਭੇਜ ਦਈਦਾ ਜੀ। ਕਿਸੇ ਭੈਣ ਨੂੰ ਸਿਲਾਈ ਮਸ਼ੀਨ ਚਾਹੀਦੀ ਹੈ, ਸਿਲਾਈ ਮਸ਼ੀਨ ਦੇ ਦਿੰਦੇ ਆ ਜੀ। ਕਿਸੇ ਮੇਰੇ ਭਰਾ ਦਾ ਇੱਕ ਮੰਗੇਵਾਲ ਖੱਚਰ ਸੀਗਾ, ਉਹ ਕਰੰਟ ਲੱਗ ਕੇ ਮਰ ਗਿਆ, ਮੈਂ ਉਹਨੂੰ ਪੈਸੇ ਦਿੱਤੇ ਕਿ ਤੁਸੀਂ ਆਪਦਾ ਖੱਚਰ ਲਓ। ਇੱਥੇ ਇੱਕ ਰਾਇਮਲ ਮਾਜਰੀ ਮੱਝ ਕਰੰਟ ਨਾਲ ਮਰ ਗਈ, ਮੈਂ ਕਿਹਾ ਜੀ ਉਹ ਪੈਸੇ ਦੇਣੇ ਨੇ, ਉਹ ਭਰਾ ਨੂੰ ਮੈਂ ਕਿਹਾ ਕਿ ਤੁਹਾਨੂੰ ਮੱਝ ਮੈਂ ਲੈ ਕੇ ਦਊਂਗਾ ਜੀ। ਇਹ ਇਹ ਐਮਐਲਏ ਦਾ ਇਹ ਕਿਰਦਾਰ ਨਹੀਂ ਸੀ ਹੁੰਦਾ ਜੀ ਪਹਿਲਾਂ ਇੱਦਾਂ ਦਾ। ਲੋਕ ਸੋਚਦੇ ਸੀ ਵੀ ਐਮਐਲਏ ਸਿਰਫ ਪੈਸੇ ਇਕੱਠੇ ਕਰਨ ਵਾਲੇ ਨੇ, ਇਹ ਜਿਹੜਾ ਪਰ ਪੁਰਾਣਾ ਸਿਸਟਮ। ਹਾਂ ਹਾਂਜੀ,
ਐਮਐਲਏ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਦੀਆਂ ਸੁਵਿਧਾਵਾਂ, ਗਰੰਟੀਆਂ ਬਾਰੇ ਦੱਸ ਰਹੇ ਹੋ ਔਰ ਤੁਸੀਂ ਹਾਲ ਹੀ ਦਸ ਲੱਖ ਦਾ ਬੀਮੇ ਦੀ ਗੱਲ ਕੀਤੀ ਹੈ। ਰਵਨੀਤ ਸਿੰਘ ਬਿੱਟੂ ਦਾ ਬਿਆਨ ਹੈ ਵੀ ਹਜੇ ਤੱਕ ਮਹਿਲਾਵਾਂ ਨੂੰ ਹਜ਼ਾਰ ਰੁਪਏ ਤਾਂ ਦੇ ਨਹੀਂ ਸਕੇ, ਦਸ ਲੱਖ ਦਾ ਬੀਮਾ ਕਿੱਥੋਂ ਦੇਣਗੇ?
ਦੇਖੋ ਬਿੱਟੂ ਸਾਹਿਬ ਚਲੋ ਭਰਾ ਨੇ ਆਪਣੇ, ਕੋਈ ਨਹੀਂ, ਉਹਨਾਂ ਉਹਨਾਂ ਦਾ ਕਹਿਣਾ ਫਰਜ਼ ਹੈ ਜੀ, ਸਾਡਾ ਸੁਣਨਾ ਫਰਜ਼ ਹੈ। ਹੋਣਾ ਦੇਖੋ, ਮੈਂ ਇੱਕ, ਇੱਕ ਬੜਾ ਮੋਸਟ ਇੰਪੋਰਟੈਂਟ ਪਾਰਟ ਕਿਹਾ ਕਿ ਫਾਈਨਾਂਸ ਤੋਂ ਬਿਨਾਂ ਕੋਈ ਵੀ ਚੀਜ਼ ਆਪਾਂ ਆਪਾਂ ਘਰ ਬਣਾਈਏ ਜੀ, ਬਿਨਾਂ ਪੈਸੇ ਕਰ ਲੋਗੇ ਹਰ ਚੀਜ਼ ਨੂੰ ਕਹਿਣੀ। ਮੈਂ ਬਿੱਟੂ ਜੀ ਨੂੰ ਪੁੱਛਣਾ ਚਾਹੁੰਦਾ, ਜਦੋਂ captain Amarinder Singh ji chief minister ਸੀਗੇ, ਜਦੋਂ ਗੁਟਕਾ ਸਾਹਿਬ ਜੀ ਸਹੁੰ ਖਾ ਕੇ ਕਹਿੰਦੇ ਸੀ ਵੀ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰਾਂਗੇ, ਅਸੀਂ ਘਰ ਘਰ ਨੌਕਰੀ ਦੇ ਦਿਆਂਗੇ ਜੀ, ਅਸੀਂ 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 ਕਿਸਾਨਾਂ ਦਾ ਕਰਜ਼ਾ ਮਾ ਉਹ ਕਰਤਾ ਸੀਗਾ ਉਹਨਾਂ ਨੇ, ਪੰਜ ਸਾਲ ਵੀ ਨਿਕਲ ਗਏ ਜੀ। ਬਿੱਟੂ ਜੀ ਕਾਂਗਰਸ ਦੇ ਵਿੱਚੋਂ ਬੀਜੇਪੀ 'ਚ ਵੀ ਚਲੇ ਗਏ, ਹੁਣ ਮੰਤਰੀ ਵੀ ਨੇ ਜੀ, ਠੀਕ ਹੈ। ਉਹ ਕਈ ਚੀਜ਼ਾਂ ਜਿਹੜੀਆਂ ਨੇ ਕਈ ਚੀਜ਼ਾਂ ਜਿਹੜੀਆਂ ਨੇ ਨਾ ਜੀ, ਉਹ ਆਪੋਜੀਸ਼ਨ ਨੂੰ ਮਜਬੂਰੀ ਦੇ ਜਾਣੇ ਕਹਿਣਾ ਪੈਂਦਾ, ਕਿਉਂਕਿ ਜਦੋਂ ਤੁਹਾਡੇ ਚਾਰ ਭਰਾ ਕੈਮਰਾ ਲੈ ਕੇ ਖੜ ਜਾਂਦੇ, ਉਹਨਾਂ ਨੂੰ ਲੱਗਦਾ ਵੀ ਹੁਣ ਕੁਛ ਨਾ ਕੁਛ ਤਾਂ ਬੋਲਣਾ ਹੀ ਪੈਣਾ ਜੀ। ਤੇ ਮੈਂ ਆਪ ਦੀ ਗੱਲ ਕਰਦਾ ਜੀ, ਸਰਹੰਦ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਦੀਵਾਨ ਟੋਡਰਮਲ ਜੀ, ਜਿਹੜੇ ਉਸ ਵਕਤ ਇੱਕ ਦੀਵਾਨ ਇੱਕ ਬਹੁਤ ਵੱਡਾ ਅਹੁਦਾ ਹੁੰਦਾ ਸੀ, ਉਸ ਪਦ ਦੇ ਉੱਪਰ ਬੈਠੇ ਸੀਗੇ, ਉਹਨਾਂ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹ ਨਹੀਂ ਮੰਨੇ, ਕਹਿੰਦੇ ਨੇ ਜੀ ਖੜੀਆਂ ਕਰਕੇ ਚਿਣੋ, ਤਾਂ ਉਹ ਉਹ ਕੀਮਤ ਦੇ ਕੇ ਉਹਨਾਂ ਨੇ ਜਿਹੜਾ ਜੀ ਉਹਨਾਂ ਦਾ ਉਹ ਉਹ ਜਗ੍ਹਾ ਲਈ ਤੇ ਉਹਨਾਂ ਦੀ ਯਾਦ ਜਿਹੜੀ ਹੈ ਜੀ ਬਿਲਕੁਲ ਢਹਿ ਢੇਰੀ ਹੋ ਗਈ ਸੀ। ਐਨ ਆਰ I ਭਰਾ ਨੇ ਸਾਡੇ ਅਮਰੀਕਾ ਤੋਂ, ਕੈਨੇਡਾ ਤੋਂ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਹੰਬਲਾ ਮਾਰਿਆ। ਮੈਂ ਆਪਣੀ ਤਨਖਾਹ ਦੇ ਵਿੱਚੋਂ ਗਿਆਰਾਂ ਲੱਖ ਰੁਪਏ ਦਾ ਚੈੱਕ ਦੇ ਕੇ ਆਇਆ ਔਰ ਉਹ ਦੀਵਾਨ ਟੋਡਰਮਲ ਦੀ ਯਾਦ ਦੇ ਵਿੱਚ ਜੀ ਜਹਾਜ਼ ਹਵੇਲੀ ਬਣ ਰਹੀ ਹੈ, ਜਿਹੜੀ ਸੱਠ ਕਰੋੜ ਦੀ ਲਾਗਤ ਨਾਲ ਬਣ ਰਹੀ ਹੈ ਜੀ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਜੀ, ਇੱਥੇ ਥਾਣਾ ਆ ਬੱਬੀ ਜੀ ਬੈਠੇ ਨੇ ਸਾਡੇ ਭਰਾ, ਇੱਥੇ ਥਾਣੇ ਇੱਕ ਪੁਰਾਣਾ ਗੇਟ ਆ ਜੀ, ਰਿਆਸਤੀ ਗੇਟ ਆ ਪੁਰਾਣਾ ਪਾਸੋਂ ਥਾਣੇ ਦੇ ਕੋਲ। ਇਹ ਮੈਨੂੰ ਸਾਰੇ ਭਰਾ ਕਹਿੰਦੇ ਮਾਨ ਸਾਹਿਬ ਅਗਰ ਇਹ ਇਹ ਗੇਟ ਦੀ ਸਾਂਭ ਸੰਭਾਲ ਹੋ ਜਾਵੇ ਨਾ, ਸਾਡੇ ਕੋਲ ਇੱਕੋ ਨਿਸ਼ਾਨੀ ਬਚੀ ਆ। ਤਾਂ ਮੈਂ ਕਿਹਾ ਜੀ ਲੱਖ ਰੁਪਈਆ ਮੈਂ ਆਪਣੀ ਤਨਖਾਹ ਚੋਂ ਦੇਣਾ ਜੀ। ਬਾਕੀ ਸਾਰੇ ਕਹਿੰਦੇ ਜੀ ਮੈਂ ਵੀਹ ਦੇਣਾ, ਮੈਂ ਦਸ ਦੇਣਾ, ਉਹਦੇ ਉਹਦਾ ਖਰਚਾ ਹੈਗਾ ਅੱਠ ਦਸ ਲੱਖ ਰੁਪਏ ਦਾ, ਅਸੀਂ ਉਹ ਵੀ ਕੰਪਲੀਟ ਕਰ ਦੇਣਾ ਜੀ। ਮੇਰਾ ਕਹਿਣ ਦਾ ਭਾਵ ਹੈ ਕਿ ਇੱਕ ਇਹ ਲੱਗਦਾ ਹੀ ਨਹੀਂ ਕਿ ਇੱਕ ਪੋਲੀਟੀਕਲ ਆਪਾਂ ਕੰਮ ਕਰ ਰਹੇ ਹਾਂ, ਲੱਗਦਾ ਅਸਲ ਦੇ ਵਿੱਚ ਸੇਵਾ ਇਹ ਹੈ ਜੀ, ਅਸਲ ਦੇ ਵਿੱਚ ਸਮਾਜ ਦੀ ਸੇਵਾ ਇਹ ਹੈ ਕਿ ਤੁਸੀਂ ਸੇਵਾਦਾਰ ਬਣ ਕੇ ਕੰਮ ਕਰੋ, ਨਾ ਕਿ ਤੁਸੀਂ ਡਿਕਟੇਟਰ ਡਿਕਟੇਟਰਸ਼ਿਪ ਚਲਾਓ, ਕਿਸੇ ਦੇ ਪਰਚੇ ਕਰਾਓ, ਕਿਸੇ ਨੂੰ ਡਰਾਓ, ਕਿਸੇ ਨੂੰ ਧਮਕਾਓ। ਉਹ ਚੀਜ਼ਾਂ ਤੋਂ ਅਸੀਂ ਰਹਿਤ ਹਾਂ ਜੀ, ਅਸੀਂ ਨਹੀਂ ਚਾਹੁੰਦੇ। ਜਿਨ੍ਹਾਂ ਨੇ ਵੋਟ ਪਾਈ ਹੈ, ਜਿਸ ਮਾਂ ਨੇ ਬਟਨ ਦੱਬਣ ਲੱਗਿਆ ਇੱਕ ਉਮੀਦ ਦੇ ਤੌਰ ਤੇ ਕਿਹਾ ਵੀ।